ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਕੋਤੜਾ। ਦਰਸ਼ਕੋ, ਤੁਹਾਨੂੰ ਦੱਸਣਾ ਚਾਹਾਂਗਾ, ਸੁਸਾਇਟੀਆਂ ਤੇ ਤੁਸੀਂ ਬਹੁਤ ਦੇਖੀਆਂ ਜਾਂ ਸੁਣੀਆਂ ਹੋਣਗੀਆਂ। ਅੱਜ ਜਿਹੜੀ ਸੁਸਾਇਟੀ ਤੇ ਤੁਹਾਨੂੰ ਅਸੀਂ ਰੂਬਰੂ ਕਰਾਉਣ ਜਾ ਰਹੇ ਹਾਂ, ਇਹ ਸੁਸਾਇਟੀ ਹੈਗੀ ਜੀ ਫੁਲਵਾੜੀ ਸੇਵਾਦਾਰ ਸੇਵਾ ਸੁਸਾਇਟੀ, ਜੋ ਕਿ ਬਹੁਤ ਲੰਮੇ ਸਮੇਂ ਤੋਂ ਨਡਾਲੇ ਦੇ ਵਿੱਚ ਇਹ ਜਿਹੜੀ ਸੁਸਾਇਟੀ ਹੈ ਜਿਹੜੀ ਆ ਨਿਸ਼ਕਾਮ ਸੇਵਾ ਕਰਦੀ ਆ ਰਹੀ ਆ। ਤੇ ਤੁਹਾਨੂੰ ਦੱਸਣਾ ਚਾਹਾਂਗੇ, ਅੱਜ ਜਿਹੜੀ ਸੇਵਾ ਜਿਹੜੀ ਆ ਇਹਨਾਂ ਸੇਵਾਦਾਰਾਂ ਵੱਲੋਂ ਜਿਹੜੀ ਕੀਤੀ ਜਾ ਰਹੀ, ਉਸ ਦੇ ਬਾਰੇ ਵੀ ਸਾਰੀ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਇਹ ਸੇਵਾ ਜੀ ਗੁਰਦੁਆਰਾ ਬੌਲੀ ਸਾਹਿਬ ਨੂੰ ਜਿਹੜਾ ਰਾਹ ਜਿਹੜਾ ਨਡਾਲਾ ਅੱਡਾ ਚੌਂਕ ਵੱਲ ਨੂੰ ਜਾਂਦਾ ਵਾ, ਉੱਥੇ ਜਿਹੜੇ ਫੁਲਵਾੜੀ ਸੇਵਾਦਾਰ ਸੁਸਾਇਟੀ ਵੱਲੋਂ ਜਿਹੜੇ ਬੂਟੇ ਲਗਾਏ ਗਏ ਸੀ, ਅੱਜ ਬੂਟਿਆਂ ਦੀ ਜਿਹੜੀ ਆ ਕਾਂਟ ਛਾਂਟ ਦੀ ਸੇਵਾ, ਗੋਡੀ ਦੀ ਸੇਵਾ ਜਿਹੜੀ ਆ ਕੀਤੀ ਜਾ ਰਹੀ ਆ। ਹੋਰ ਵੀ ਆਪਾਂ ਜਿਹੜੀਆਂ ਤਸਵੀਰਾਂ ਇਸੇ ਹੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਤੇ ਨਡਾਲੇ ਦੇ ਵਿੱਚ ਉਹਨਾਂ ਵੱਲੋਂ ਜਿਹੜੀ ਫੁਲਵਾੜੀ ਸੇਵਾਦਾਰ ਸੇਵਾ ਸੁਸਾਇਟੀ ਵੱਲੋਂ ਬਹੁਤ ਅਣਗਿਣਤ ਹੀ ਜਿਹੜੇ ਬੂਟੇ ਵੀ ਉਹ ਲਗਾਏ ਵੀ ਗਏ ਹਨ। ਤੇ ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਜਿਹੜੇ ਸਰਪ੍ਰਸਤ ਨੇ, ਜਿਹੜੇ ਫੁਲਵਾੜੀ ਸੇਵਾਦਾਰ ਸੇਵਾ ਸੁਸਾਇਟੀ ਦੇ ਸਾਰੇ ਸਰਪ੍ਰਸਤ ਸਰਦਾਰ ਸੁਖਵਿੰਦਰ ਸਿੰਘ ਜੀ, ਜਿਹੜੇ ਉਹਨਾਂ ਦੀ ਯੋਗ ਅਗਵਾਈ ਹੇਠ ਹੀ ਜਿਹੜੀ ਸਾਰੀ ਹੀ ਫੁਲਵਾੜੀ ਸੇਵਾਦਾਰ ਜਿਹੜੀ ਸਵੇਰੇ ਉੱਠ ਕੇ ਜਿਹੜੀ ਨਿਸ਼ਕਾਮ ਸੇਵਾ ਕਰਦੇ ਨੇ। ਤੇ ਨਾਲ ਹੀ ਤੁਹਾਨੂੰ ਦੱਸਣਾ ਚਾਹਾਂਗੇ, ਇਸ ਤੋਂ ਇਲਾਵਾ ਜਿਹੜੀ ਫੁਲਵਾੜੀ ਸੇਵਾਦਾਰ ਸੁਸਾਇਟੀ ਨੇ ਜਿੱਥੋਂ ਸੇਵਾ ਜਿਹੜੀ ਹੈ ਸ਼ੁਰੂ ਕੀਤੀ ਸੀ, ਉਹ ਗੁਰਦੁਆਰਾ ਬੌਲੀ ਸਾਹਿਬ ਦੇ ਸਾਹਮਣੇ ਤੁਸੀਂ ਕਈਆਂ ਸਰੋਤਿਆਂ ਨੇ ਦੇਖੀ ਵੀ ਹੋਏਗੀ ਪਾਰਕ, ਜਿਹੜੇ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਆ। ਅਸੀਂ ਆਏ ਦਿਨ ਹੀ ਨਵੀਂ ਤੋਂ ਨਵੀਂ ਜਿਹੜੀ ਵੀਡੀਓ ਅਸੀਂ ਪਾਉਂਦੇ ਰਹਿੰਦੇ ਹਾਂ। ਬਹੁਤ ਹੀ ਖੂਬਸੂਰਤ ਜਿਹੜੀ ਪਾਰਕ ਆ, ਮਤਲਬ ਕਿ ਸਾਰਾ ਸਿਹਰਾ ਜਿਹੜਾ ਵਾ ਇਹੀ ਫੁਲਵਾੜੀ ਸੇਵਾਦਾਰ ਸੇਵਾ ਸੁਸਾਇਟੀ ਨੂੰ ਜਾਂਦਾ ਵਾ, ਜੋ ਕਿ ਬਹੁਤ ਲੰਮੇ ਸਮੇਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਨਿਸ਼ਕਾਮ ਸੇਵਾ ਜਿਹੜੀ ਕਰਦੇ ਆ ਰਹੇ ਨੇ। ਤੇ ਚੱਲਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ ਤੇ ਕਮੈਂਟ ਵੀ ਜ਼ਰੂਰ ਕਰਨਾ ਕਿ ਸਾਡਾ ਜਿਹੜਾ ਇਹ ਉਪਰਾਲਾ ਜਿਹੜਾ ਵਾ, Apna pind Nadala ਟੀਮ ਦਾ ਜੋ ਉਪਰਾਲਾ ਵਾ, ਤੁਹਾਨੂੰ ਕਿੱਦਾਂ ਦਾ ਲੱਗਾ, ਇਹ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ। ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਮਿਲਾਂਗੇ ਜੀ। ਹਰਪ੍ਰੀਤ ਸਿੰਘ ਕੋਤੜੇ ਤੋਂ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।